ਵਿੱਚ ਕਮੈਂਟਰੀ ਨੂੰ ਸਥਾਪਿਤ ਕੀਤਾ ਹਜ਼ਾਰ ਤੋਂ ਉਹ ਪ੍ਰੋਫੈਸਰ ਮੱਖਣ ਸਿੰਘ ਜੀ ਨੂੰ ਕ੍ਰੈਡਿਟ ਜਾਂਦਾ ਹੈ। ਉਹਨਾਂ ਦੀ ਸਿਹਤਯਾਬੀ ਦੇ ਵਾਸਤੇ ਵੀ ਸ਼ੁਭ ਇੱਛਾਵਾਂ ਨੇ। ਲਓ ਇਧਰੇ ਪਾਸੇ ਖੇਡ ਕਬੱਡੀ ਆਹ ਦੇਖਦੇ ਵੀ ਰਵੀ ਕਰਮ ਤੇ ਜਲਾਲਪੁਰੀਆ, ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਆਹ ਫੜੇ ਜਲਾਲਪੁਰੀਏ ਪਾਲੇ ਦੇ, ਹੁਣ ਵਿਰਲੇ ਹੀ ਨੇ ਮੁੜਦੇ। ਜੱਟ ਹਾਥੀ ਦੇ ਗੁੱਗੂ ਗਿੱਲ ਆਹ ਤਿੰਨੋਂ ਝੂਮ ਝੂਮ ਕੇ, ਆਹ ਝੂਮ ਝੂਮ ਕੇ ਤੁਰਦੇ।
ਹਰ ਤਿੰਨੇ ਝੂਮ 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 ਕੇ
ਕਬੱਡੀ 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 ਹਾ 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 ਨਹੀਂ ਉਹ ਕਦੇ ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ, ਕਦੇ ਭੁਲੱਥ ਦੇ ਕਬੱਡੀ ਕੱਪ ਦੇ ਵਿੱਚੋਂ ਆ ਇਸ ਨੌਜਵਾਨ ਹਰਲੇ ਵੱਡੇ ਮੋਟਰਸਾਈਕਲ, ਕਦੇ ਹਾਯਾਬੂਸਾ ਦੀ ਬਾਤ ਪਈ ਆ ਦੋਗਾਂ ਵਾਲਾ, ਦੋਗਾਂ ਵਾਲਾ, ਦੋਗਾਂ ਵਾਲਾ, ਆ ਦੋਗਾਂ ਵਾਲਾ ਕੋਸ਼ਿਸ਼ ਕਰਦਾ ਹੋਇਆ, ਦੋਗਾਂ ਵਾਲਾ ਜੱਟ ਬੱਲੀਏ, ਆ ਫੈਨ ਜੀ ਦੀ ਵੱਧ ਦੁਨੀਆ, ਕਹਾਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਫੁੱਲ ਨਾਲ।
ਕਬੱਡੀ। ਏ ਨਿਰਮਲ ਸਿੰਘ ਪੰਚ ਦਾ ਪੁੱਤਰ ਹੈ, ਨਿਰਮਲ ਸਿੰਘ ਪੰਚ ਦਾ ਪੁੱਤਰ ਹੈ, ਇਹ ਦੁਨੀਆ ਦਾ ਚੋਟੀ ਦਾ ਜਾਫੀ ਹੈ। ਇਹ ਖੁਸ਼ੀ ਹੈ ਦੁੱਗਾ ਵਾਲਾ, ਇਹ ਖੁਸ਼ੀ ਹੈ ਦੁੱਗਾ ਵਾਲਾ, ਇਹ ਖੁਸ਼ੀ।
ਤਿਆਰ ਕਬੱਡੀ ਖਿਡਾਰੀ, ਟਿਕਵਾਂ ਜਿਹਾ ਮਾਹੌਲ, ਮੇਲਾ ਵੱਡਾ ਹੈ, ਕਬੱਡੀ ਕੱਪ ਵੱਡਾ ਹੈ, ਵੱਡੇ ਖਿਡਾਰੀ ਨੇ ਦੁਨੀਆ ਦੇ ਸੁਪਰਸਟਾਰ, ਦੋ ਟੀਮਾਂ ਚੋਟੀ ਦੀਆਂ ਗੁਆਂਢੀ ਪਿੰਡਾਂ ਦੀਆਂ। ਅੱਜ ਦੇਖਦੇ ਵੀ ਕਿਹੋ ਜਿਹਾ ਕਮਾਲ ਹੋਗਾ, ਇੱਕ ਪਾਸੇ ਟਰੰਗਾ ਔਰ ਦੂਸਰੇ ਪਾਸੇ ਟੀਪੂ ਕੀ ਪਈ ਹੋਈ ਕਬੱਡੀ ਦੇ ਕੌਣ ਲਾਊ ਜੱਫਾ। ਫਿਰ ਜਲਾਲਪੁਰੀਆ ਕੋਸ਼ਿਸ਼ ਕਰਦਾ ਡੱਕਣ ਦੀ, ਪਾਲਾ ਪਾਲਾ ਦੇਖਦੇ ਵੀ ਆ ਵੱਡਾ ਤਜਰਬਾ ਐਨ ਹੰਦੇ ਦੇ ਲਾਗੇ ਚੱਲਦਾ ਸੰਘਰਸ਼। ਕਬੱਡੀ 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 ਕਬੱਡੀ।
ਜਲਾਲਪੁਰੀਆ, ਜਲਾਲਪੁਰੀਆ।
ਸਿਆਣੇ ਕਹਿੰਦੇ ਮੀ ਜਲਾਲ ਵਾਲਿਆ, ਸਿਆਣੇ ਕਹਿੰਦੇ ਜੇ ਮੀਟ ਸੜ ਵੀ ਜਾਵੇ। ਪਈ ਹੋਈ ਕਬੱਡੀ ਤੇ ਉਧਰ ਵੀ ਚਾਰ ਬੰਨੇ ਪਰਵੰਨੇ ਨੇ। ਟਾਈਗਰ ਦਾ ਨਾਮ ਵੀ ਵੱਡਾ ਹੈ, ਟਾਈਗਰ ਤਾਂ ਆਪਣੇ ਆਪ ਦੇ ਵਿੱਚ ਹੀ ਵੱਡਾ ਹੈ। ਲਓ ਟਰੰਗੇ ਦੀ ਖੇਡ ਕਲੱਬ, ਅਬੈਦੁੱਲਾ ਰਾਜਪੂਤ ਸਰਗੋਧੇ ਵਾਲਾ, ਦੋ ਬੱਬਰ ਸ਼ੇਰਾਂ ਦੀ ਟੱਕਰ। ਆ ਕਬੱਡੀ ਕਬੱਡੀ, ਹਟ ਜਾਓ ਪਿੱਛੇ, ਆ ਮੁੰਡਾ ਹਾਊ ਹਵਾ ਹਵਾਈ ਕਿ ਨਹੀਂ? ਆ ਬੱਲੇ ਬੱਲੇ ਬੱਲੇ, ਹਾ ਹਾ ਹੇ ਹੇ ਹੇ।
ਆ ਆ ਰਾਜਪੂਤ ਹੈ, ਆ ਰਾਜਪੂਤ ਆ ਦਾ ਸਿਰੇ ਦੀ।
ਫਿਰ ਦੇਖਦੇ ਮੈਂ ਸੁਰ ਸਿੰਘ ਵਾਲੇ ਅੰਬੇ ਦੀ ਪੈਂਦੀ ਹੋਈ ਸਿੱਖ ਸਰਦਾਰ ਕਬੱਡੀ ਖਿਡਾਰੀ ਆ ਮੁਠੱਡਿਆਂ ਵਾਲਾ। ਹੁਣ ਦਲਜਿੰਦਰ ਕਰਦਾ ਕੋਸ਼ਿਸ਼, ਇਹਨੂੰ ਵੀ ਵਿਰਸੇ ਦੇ ਵਿੱਚੋਂ ਬਲੀ ਖੇਡ ਕਬੱਡੀ ਐਂ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੱਲੇ ਬੱਲੇ ਹੋਈ ਪਈ ਕਬੱਡੀ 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 ਕਬੱਡੀ। ਹਾ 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 ਇਹ ਵੀ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ।
ਦਲਜਿੰਦਰ ਹੈ, ਇਹ ਦੀਪੇ ਦਾ ਪੁੱਤਰ ਹੈ, ਇਹ ਦੀਪ।